ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ, ਭਿੰਡੀਆਂ ਲੈ ਕੇ ਆਈ ਹਾਂ, ਦੇਖੋ ਵਧੀਆ ਜੀ। ਤੇ ਵਧੀਆ ਅੱਜ ਕੱਲ੍ਹ ਭਿੰਡੀਆਂ ਦੀ ਰੁੱਤ ਤਾਂ ਊਂ ਵੈਸੇ ਵਗ ਗਈ, ਫਿਰ ਵੀ ਕੋਈ ਦਾਲ ਸਬਜ਼ੀ ਹੈ ਨਹੀਂ ਗੀ। ਤੇ ਮੁੱਲ ਲਿਆਂਦੀ ਸੀਗੀਆਂ, ਦੋ ਤਿੰਨ ਦਿਨਾਂ ਦੀ ਇਕੱਠੀ ਸਬਜ਼ੀ। ਤੇ ਕੱਲ੍ਹ ਗੋਭੀ ਬਣਾ ਲਈ ਸੀਗੀ, ਅੱਜ ਭਿੰਡੀਆਂ ਬਣਾ ਰਹੇ ਹਾਂ। ਕੱਲ੍ਹ ਨੂੰ ਹਰੇ ਮਟਰ ਬਣਾ ਲਾਂਗੇ ਆਪਾਂ। ਤੇ ਉਧਰ ਜਿਹੜਾ ਆਪਣਾ ਥਾਂ ਜਿਹਾ ਪੱਟਿਆ ਹੋਇਆ ਸੀ ਜੋਤ, ਉਧਰ ਪਾਉਂਦਾ ਗਾ ਭੋਲੂਆ ਜਿਹਾ, ਤੇ ਕਹਿੰਦਾ ਮੰਮਾ ਮਿੱਟੀ ਨਿਕਲੀ ਜਾਂਦੀ ਹੈਗੀ, ਵਿਚਾਰਾ ਲੱਗਿਆ ਪਿਆ। ਅੱਜ ਬਹੁਤ ਜ਼ਿਆਦਾ ਗਰਮੀ ਹੈਗੀ ਤੇ ਪੱਖੇ ਥੱਲੇ ਤਾਂ ਠੰਡ ਲੱਗਦੀ ਹੈਗੀ, ਬਾਹਰੇ ਜਦੋਂ ਕੰਮ ਕਰਦੇ ਹਾਂ ਬਹੁਤ ਜ਼ਿਆਦਾ ਗਰਮੀ ਆਉਂਦੀ ਹੈਗੀ, ਪਤਾ ਨਹੀਂ ਕਿਹੋ ਜਿਹੀ ਗਰਮੀ ਹੈਗੀ।
ਮਟਕੇ ਪੈਂਦੇ ਨੇ ਗਰਮੀ ਦੇ, ਰਾਤ ਨੂੰ ਤਾਂ ਠੰਡ ਹੋਣ ਲੱਗ ਗਈ ਨਾ।
ਰਾਤ ਵੀ ਤਾਂ ਠੰਡ ਆ, ਦਿਨੇ ਵੀ ਪੱਖੇ ਥੱਲੇ ਵੀ ਠੰਡ ਲੱਗਦੀ ਹੈਗੀ।
ਹੂੰ। ਹਵਾ ਨਹੀਂ ਹੈਗੀ ਨਾ ਬਾਹਰੇ ਹੁਣ, ਜਿੱਦੇ ਹਵਾ ਚੱਲਦੀ ਆ ਉਹਦੇ ਤਾਂ ਲੋਟ ਹੈ।
ਤੇ ਪਤਾ ਨਹੀਂ ਕਿਹੋ ਜਿਹਾ ਮੌਸਮ ਆ, ਤੇ ਬੱਚਿਆਂ ਨੂੰ ਖੰਘ ਜ਼ੁਕਾਮ ਹੋਇਆ ਪਿਆ ਕਿਉਂਕਿ ਭਖੇ ਵੇ ਪਾਣੀ ਪੀ ਲੈਂਦੇ ਹੈਗੇ। ਤੇ ਨੀਤੂ ਦਾ ਬਹੁਤ ਜ਼ਿਆਦਾ।
ਨੀਤੂ ਦਾ ਤਾਂ ਬਾਹਲਾ ਹੀ ਬੁਰਾ ਹਾਲ ਹੈ।
ਹੁਣ ਦੇਖੋ ਜੇ ਕੇਰਾਂ ਜ਼ੁਕਾਮ ਘਰ ਚ ਆ ਜੇ ਫਿਰ ਸਾਰੇ ਟੱਬਰ ਨੂੰ ਹੀ ਆ ਕੇ ਹਟਦਾ ਗਾ ਹੌਲੀ ਹੌਲੀ। ਮੇਰਾ ਵੀ ਗਲ ਮੱਚੀ ਜਾਂਦਾ ਗਾ। ਦਵਾਈ ਪਰ ਨੀਤੂ ਨੇ ਹਲੇ ਲੈਤੀ ਨੀ ਗੀ। ਇਹਨੂੰ ਮੈਂ ਤੜਕੇ ਦੀ ਕਹੀ ਜਾਂਦੀ, ਨੀਤੂ ਦਵਾਈ ਲੈ ਲੈ, ਦਵਾਈ ਲੈ ਲੈ।
ਚਾਰੇ ਨਾਲ ਵਾਧਾ ਵੱਧ ਜੇ, ਕਹਿੰਦੀ ਰਾਤ ਬੁਖਾਰ ਵੀ ਹੋ ਗਿਆ ਸੀ।
ਤੇ ਬੁਖਾਰ ਵੀ ਚੜਦਾ, ਉਹ ਭੱਖ ਜੀ ਹੋਈ ਪਈ ਆ, ਹੱਡ ਭੱਖ ਜੀ।
ਮੈਂ ਕਿਹਾ ਤੀ ਮੈਂ ਕਿਹਾ ਦਵਾਈ ਲੈ ਲੈ, ਕਹਿੰਦੀ ਦਵਾਈ ਵੀ ਲੈ ਲੂੰਗੀ, ਹੱਥ ਨੇ ਮੈਨੂੰ ਲਾਲ ਸੀ ਕਰਦੀ, ਮੈਂ ਕਿਹਾ ਚੰਗਾ ਕਰ ਦੂੰਗੀ।
ਦਵਾਈ ਹੱਥ ਨੇ ਜਿਹਨੂੰ ਦਵਾ ਲਈ, ਨਾਲੇ ਇੱਕ ਦੋ ਖੁਰਾਕਾਂ ਵੱਧ ਲਈ, ਜੋਤ ਨੂੰ ਦੇ ਦਾਂਗੇ ਨਾਲ।
ਹਾਂ, ਦਵਾ ਕੇ ਲਿਆਉਂਗੀ। ਉਹ ਵੀ ਹੁਣ ਧੁੱਪੇ ਕਿਹੜੇ ਵੇਲੇ ਦਾ ਲੱਗਿਆ ਪਿਆ ਹੈਗਾ।
ਹਾਂ, ਹੁਣ ਧੁੱਪੇ ਕੰਮ ਕਰਦਾ ਕਰਦਾ ਪਹਿਲਾਂ ਸਵੇਰੇ ਮੋਟਰ ਪਾਉਂਦੇ ਸੀਗੇ, ਕੱਲ੍ਹ ਵਾਲੀ ਮੋਟਰ ਆਪਣੀ ਚੱਲੀ ਨਹੀਂ ਸੀਗੀ, ਦੁਬਾਰੇ ਕੱਢ ਕੇ ਨਵੀਂ ਪਾਈ। ਮੈਂ ਜੋਤ ਦੀ ਇੰਨੀ ਗੱਲ ਵੀ ਨਹੀਂ ਸੁਣੀਗੀ। ਤੇ ਫਿਰ ਉਹ ਆ ਕੇ ਬਾਹਰੋਂ ਆਇਆ ਤੇ ਏਸੀ ਲਾ ਕੇ ਪੈ ਗਿਆ, ਕਹਿੰਦਾ ਮੈਨੂੰ ਗਰਮੀ ਬਾਹਲੀ ਆਉਂਦੀ ਹੈਗੀ। ਤੇ ਭਖਿਆ ਭਖਾਇਆ ਹੁੰਦਾ ਜਦੋਂ ਹਨ ਠੰਡਾ ਪਾਣੀ ਪੀ ਲੈਂਦੇ ਆ ਤੇ ਉੱਤੇ ਏਸੀ ਲਾ ਲੈਂਦੇ, ਫਿਰ ਜ਼ੁਕਾਮ ਤਾਂ ਲੱਗਣਾ ਹੀ ਹੈਗਾ ਜੀ। ਤੇ ਅੱਜ ਅਸੀਂ ਪਿੰਡ ਜਾ ਕੇ ਆ ਗਏ ਸੀਗੇ ਪਰਸੋਂ ਪਰਸੋਂ ਅਸੀਂ ਆ ਗਏ ਸੀਗੇ ਸਾਢੇ ਕੁ ਤਿੰਨ ਵਜੇ। ਤੇ ਕੱਲ੍ਹ ਸਾਫ਼ ਸਫਾਈ ਕੀਤੀ ਹੈਗੀ ਤੇ ਅੱਜ ਲੀੜਾ ਕੱਪੜਾ ਜਿਹਾ ਜਿਹੜਾ ਸੀਗਾ ਵਾਧੂ ਮੋਟੇ ਮੋਟੇ ਜਿਹੇ ਧੋ ਕੇ ਖੇਸ ਕੰਬਲ ਜਿਹੇ ਸਾਂਭ ਦਾਂਗੇ ਤੇ ਕੱਲ੍ਹ ਨੂੰ ਦਰੀਆਂ ਧੋ ਲਾਂਗੇ। ਹੌਲੀ ਹੌਲੀ ਕਰਕੇ ਆਪਾਂ ਆਪਣਾ ਕੰਮ ਨਿਬੇੜਾਂਗੇ ਜੀ। ਤੇ ਫਿਰ ਦੁਸਹਿਰਾ ਹੈਗਾ ਤਿੰਨ ਦੋ ਤਰੀਕ ਦਾ ਹੈਗਾ ਨਾ, ਦੋ ਤਰੀਕ ਦਾ ਦੁਸਹਿਰਾ ਹੈਗਾ, ਦੋ ਦਾ ਹੀ ਹੈਗਾ।
ਦੋ ਦਾ ਦੋ ਦਾ ਕਹਿੰਦੇ ਨੇ, ਮੈਂ ਤਾਂ ਦੇਖਿਆ ਵੀ ਨਹੀਂ।
ਤੇ ਫਿਰ ਆਪਾਂ ਦੀਵਾਲੀ ਤੋਂ ਪਹਿਲਾਂ ਘਰ ਦੀ ਸਫਾਈ ਕਰਾਂਗੇ। ਫਿਰ ਆਪਾਂ ਲੀੜਾ ਕੱਪੜਾ ਸਾਰਾ ਹੌਲੀ ਹੌਲੀ ਧੋ ਸਮਾਰ ਕੇ ਸਾਂਭ ਲਾਂਗੇ।
ਵੀਹ ਦਿਨਾਂ ਬਾਅਦ ਦੀਵਾਲੀ ਹੁੰਦੀ ਹੈ ਨਾ?
ਇਕੱਠਾ ਤਾਂ ਨਾ ਹੀ ਸੁੱਕਦਾ ਗਾ, ਨਾ ਹੀ ਧੋਤਾ ਜਾਂਦਾ, ਦੋ ਦੋ ਕਰਕੇ ਸਾਂਭ ਧੋ ਕੇ ਸਾਂਭ ਦਾਂਗੇ। ਤੇ ਬਿਸਤਰੇ ਕਿਹੜਾ ਆਪਾਂ ਇੰਨੇ ਗੰਦੇ ਕਰ ਦਿਆਂਗੇ, ਥੋੜ੍ਹੇ ਦਿਨਾਂ ਬਾਅਦ ਧੋ ਧੁੱਤਾ ਲੈਂਦੇ ਆਂਗੇ। ਤੇ ਕਿਉਂਕਿ ਇਹ ਮੁੜ ਕੇ ਜੇ ਇਹਦਾ ਮੁਸਕ ਜਿਹਾ ਨਿਕਲ ਜੂਗਾ। ਚੌਥਾ ਮੀਂਹ ਮੂੰਹ ਜੇ ਪੈਂਦੇ ਸੀਗੇ ਉਹ, ਤੇ ਸਾਰੀ ਕੇਰਾਂ ਸਲਾਬ 'ਚ ਚਲੀ ਜਾਊਗੀ, ਧੁੱਪ ਲੱਗ ਜੂਗੀ।
ਵਧੀਆ ਨੇ ਭਿੰਡੀਆਂ ਤਾਂ ਉਹ ਕੱਚੀਆਂ ਨੇ ਹਨਾ, ਇਹ ਵੀ ਕਿਸੇ ਦੇ ਉੱਚੇ ਹੋਣਗੀਆਂ।
ਹਾਂ, ਕੱਚੀ
ਫੁੱਲ ਸਬਜ਼ੀ ਮਹਿੰਗੀ ਆ, ਕੀ ਕਰੇ ਕੋਈ, ਸੌ ਰੁਪਏ ਕਿੱਲੋ ਦਿੱਤੀਆਂ ਹੋਣਗੀਆਂ, ਫਿਰ ਸਰਦਾ ਨਹੀਂ। ਕੱਲ ਗੋਭੀ ਕਰੀ ਤੀ, ਕੱਦੂ ਵੀ ਪਏ ਨੇ, ਕੱਦੂ ਫਿਰ ਰੋਜ਼ ਜਵਾਕ ਨਹੀਂ ਖਾਂਦੇ ਭਾਈ, ਕੀ ਕਰੀਏ, ਆਪ ਨੂੰ ਵੀ ਨਹੀਂ ਚੰਗਾ ਲੱਗਦਾ, ਬੱਚਿਆਂ ਨੂੰ ਤਾਂ ਵਾਧੂ ਲੋਟ ਆਉਂਦੇ। ਹੂੰ। ਇੱਕ ਦਾਲ ਤਾਂ ਜੀ ਲੈ ਜਾਂਦਾ। ਅਸੀਂ ਕਦੇ ਮਗਰੋਂ ਮੂੰਗੀ ਮਸਰੀ ਕਰ ਲਈ, ਕਦੇ ਛੋਲੇ ਕਰੇ, ਇੱਕ ਦਿਨ ਕੱਦੂ ਕਰੇ।
ਤਿੰਨ ਦਿਨ ਲਾ ਕੇ ਆਏ ਸੀ, ਚੌਥੇ ਦਿਨ ਆ ਗਏ।
ਹਾਂ, ਇੱਕ ਦਿਨ ਕੱਦੂ ਕਰਿਆ। ਚਾਰ ਰਾਤਾਂ ਲਾਇਆ,
ਤਿੰਨ ਰਾਤਾਂ ਲਾਇਆ ਹੈ,
ਚਾਰ ਲਾ ਕੇ ਆਇਆ ਹਨਾ, ਜੋ ਤਾਂ ਕਹਿ ਰਾਤਾਂ ਲਾਏ ਨੇ ਮੰਮੀ ਹੋਰੀ।
ਪਤਾ ਨਹੀਂ।
ਤਿੰਨ ਰਾਤਾਂ ਲਾ ਕੇ ਆਇਆ, ਚੌਥੇ ਦਿਨ ਤਾਂ ਆ ਗਏ।
ਮੰਮੀ, ਕੋਈ ਕੱਪੜਾ ਨਹੀਂ ਹੈਗਾ?
ਕੀ ਕਰਨਾ?
ਪਿੰਡਾ ਪੂੰਝਣਾ ਸੀ।
ਆਏ ਦਿਨ ਫੋਨ ਲਾ ਜਾ ਆ ਫੇਰ।
ਕਿਹਦੇ ਨਾਲ?
ਗਰਮੀ ਗਰਮੀ ਹੋ ਗਿਆ ਵਿਚਾਰਾ, ਪੱਖਾ ਬੰਦ ਹੋ ਗਿਆ ਇਹਦੇ ਕਰਕੇ ਗਰਮੀ ਹੈ, ਫਿਰ ਉਹ ਨਹੀਂ ਆਉਂਦਾ, ਬਾਜ ਨਹੀਂ ਆਉਂਦੀ ਵਧੀਆ ਉਧਰ ਪੱਖੇ ਨਾਲ। ਪੱਖੇ
ਆ ਦੇਖੋ ਜੀ, ਚੌਲੇ ਫਲੀਆਂ, ਇਹ ਚੌਲੇ ਚੌਲੇ ਫਲੀਆਂ ਦਾ ਬੀ ਵੇਖਿਓ ਕਿਹੋ ਜਿਹਾ ਹੈਗਾ।
ਇਹ ਚੌਲੇ ਫਲੀਆਂ ਨੇ,
ਦੇਖੀ ਮੰਮੀ,
ਚੌਲੇ ਫਲੀਆਂ ਨੇ ਕਿ ਕੀ ਹੈ ਇਹ?
ਚੌਲੇ ਫਲੀਆਂ ਹੀ ਹੈ ਤੇ ਵਿੱਚੋਂ ਇਹਨਾਂ ਦੇ ਵਿੱਚੋਂ ਚੌਲੇ ਫਲੀਆਂ ਤੁਹਾਨੂੰ ਬੀ ਕੱਢ ਕੇ ਦਿਖਾਉਂਦੇ ਆ। ਨਾ ਤਾਂ ਇਹ ਪੱਕੀਆਂ ਤੇ ਨਾ ਹੀ ਇਹ ਕੱਚੀਆਂ ਹੀ ਆ।
ਵਿੱਚ ਹੀ ਚੀਰ ਲੈ ਜੇ ਕੋਈ ਹੈਗੀ।
ਨੋ
ਅਸੀਂ ਤਾਂ ਵਿੱਚ ਹੀ ਚੀਰ ਲੈਂਦੇ ਆ ਭਾਈ, ਅਮਨ ਤਾਂ ਫਿਰ ਐਂ ਚੀਰਦੀ ਨੀ, ਮੈਂ ਤਾਂ ਚੀਰ ਲੈਂਦੀ ਹੁੰਦੀ ਸੀ ਵਿੱਚ ਹੀ।
ਲੈ, ਇੱਕ ਦੋ ਬੀ ਨਿਕਲਣਗੇ ਇਹਦੇ ਵਿੱਚੋਂ।
ਹਾਂ, ਚੌਲੇ ਫਲੀਆਂ ਨੇ ਕਈਆਂ ਹੋਈਆਂ ਨੇ ਹਨਾ,
ਚੌਲੀਆਂ ਫਲੀਆਂ ਇਹ ਮੋਟੀਆਂ ਜਿਹੀਆਂ ਹੀ ਆ, ਮੋਟੀ ਜਿਹੀ ਬੇਲ ਜੀ ਹੁੰਦੀ ਇੱਕ ਹੋਰ।
ਮਹਿੰਗਾਈ ਦੇ ਮਾਰੇ ਕੱਢਦੇ ਹੀ ਨਹੀਂ, ਵਿੱਚ ਹੀ ਚੀਰ ਦਿੰਦੇ ਨੇ, ਪਾ ਦਿੰਦੇ ਨੇ।
ਤੇ ਦੂਜਾ ਸਾਗ ਜਿਹਾ ਵੀ ਹੋਇਆ ਪਿਆ ਗਾ, ਤੇ ਪੱਤੇ ਦੇ ਨਾ ਕਿਹੜਾ ਹੁੰਦਾ ਮੰਮੀ ਉਹ, ਮੈਨੂੰ ਘੱਟ ਹੀ ਪਤਾ, ਬੇਲ ਦਾ ਸਾਗ, ਕਿਉਂਕਿ ਗਰਮੀ ਬਾਹਲੀ ਹੈਗੀ, ਸਾਗ ਬਣਾਉਣ ਨੂੰ ਤਾਂ ਉਹ ਨਹੀਂ ਹੈਗਾ ਗਾ, ਕੋਈ ਟਾਈਮ ਨਹੀਂ ਲੱਗਣਾ।
ਉਹ ਹੁੰਦਾ ਬੇਲ ਦਾ ਸਾਗ।
ਤੇ ਹੌਲੀ ਹੌਲੀ ਕੰਮ ਸੈੱਟ ਕਰਕੇ ਫਿਰ ਇੱਕ ਦਿਨ ਇਹਨਾਂ ਨੂੰ ਸਾਗ ਬਣਾ ਕੇ ਦਊਂਗੀ
ਤਰਸੇਮ ਤਾਂ ਰੋਜ਼ ਕਹੀ ਜਾਂਦਾ ਸਾਗ ਸਾਗ, ਆਪਾਂ ਨੂੰ ਹੁਣ ਗਰਮੀ 'ਚ ਬਣਾਉਣਾ ਔਖਾ ਹੈ।
ਤੇ
ਆਪਾਂ ਚੁੱਪ ਕਰੇ ਬੈਠੇ, ਉਹਦਾ ਅੱਧਾ ਮਿਰਚਾ ਲਈ ਬੈਠਾ, ਕਹਿੰਦਾ ਸਾਗ ਬਣਾਓ।
ਕਿਉਂਕਿ ਜਦੋਂ ਦੋ ਦਿਨ ਆਪਾਂ ਕਿਤੇ ਜਾਂਦੇ ਹੈਗੇ ਜੀ, ਕੰਮ ਸਿਰ ਚੜ ਜਾਂਦਾ ਗਾ, ਐਂ ਹੋ ਜਾਂਦਾ ਗਾ।
ਇਹ ਕੁੜੀਆਂ ਕਤਰੀਆਂ ਮੈਨੂੰ ਤਾਂ ਚੜਦਾ ਹੀ ਆ, ਅਸੀਂ ਤਾਂ ਟਾਈਮ ਪਾਸ ਨਹੀਂ ਕਰਿਆ।
ਤੇ ਮੈਂ ਤੇ ਨੀਤੂ ਜਾ ਆਏ ਸੀਗੇ ਦੋਨੇ ਮਾਵਾਂ ਧੀਆਂ, ਤੇ ਜੋਤ ਨਹੀਂ ਗਿਆ। ਜੋਤ ਕਹਿੰਦਾ ਸੀਗਾ, ਊਂ ਤਾਂ ਵੈਸੇ ਇਹਨਾਂ ਨੂੰ ਛੁੱਟੀਆਂ ਸੀਗੀਆਂ, ਪੇਪਰ ਹੋ ਗਏ ਸੀਗੇ ਇਹਨਾਂ ਨੂੰ, ਤੇ ਸੋਮਵਾਰ ਤੋਂ ਸਕੂਲ ਲੱਗਣਗੇ ਇਹਨਾਂ ਦੇ।
ਇਹ ਕੰਮ ਧੰਦੇ ਦਾ ਔਖਾ ਹੋ ਜਾਂਦਾ ਹੈ।
ਪ੍ਰਭਜੋਤ ਜਦੋਂ ਗਏ ਉਹਨੂੰ ਬਹੁਤ ਚਾਅ ਚੜਿਆ, ਜਿੱਦਣ ਅਸੀਂ ਆਏ ਬਹੁਤ ਜ਼ਿਆਦਾ ਰੋਂਦੀ ਸੀਗੀ ਤੇ ਹਾਏ ਦੀਦੀ ਹੁਣੀ ਆ ਹੁਣੀ ਆ, ਉਹਦੇ ਮਾਰ ਉਹਨੂੰ ਨਾ ਬੁਖਾਰ ਚੜ ਗਿਆ, ਮਾੜਾ ਜਿਹਾ ਪਾਣੀ ਜਿਹਾ ਫਿਰਿਆ ਸੀਗਾ, ਉਨੀ ਫੇਰ ਉਹੋ ਜਿਹੀ ਹੋ ਗਈ।
ਤੂੰ ਤਾਂ ਰਵਾ ਕੇ ਆ ਜਾਣਾ ਇਹਨੂੰ,
ਬਾਹਲਾ ਜ਼ਿਆਦਾ ਕਰਦੀ ਹੈ ਕਿ ਸਾਡਾ ਤਾਂ ਬਾਹਲਾ, ਕਿਉਂ ਉੱਥੇ ਫਿਰ ਇਕੱਲੀ ਰਹਿ ਜਾਂਦੀ ਹੈਗੀ।
ਪਹਿਲਾਂ ਵਿਚਾਰੀ ਡੀਕਦੀ ਰਹਿੰਦੀ ਆ, ਫਿਰ ਰੋਂਦੀ ਆ, ਜੀ ਨਹੀਂ ਲਾਉਂਦੀ।
ਹੋਰ
ਜਿੰਨਾ ਕੁ ਜੀ ਲਵਾਉਂਦੇ ਆ ਉਨਾ ਕੁ ਫਿਰ ਬਿਮਾਰ ਹੋ ਜਾਂਦੀ ਆ,
ਬਾਹਲਾ ਛੇਤੀ ਬਿਮਾਰ ਹੁੰਦੀ।
ਅਦਰੇਵੇਂ ਚ ਹੋ ਜਾਂਦੀ ਆ ਬਿਮਾਰ ਵਿਚਾਰੀ।
ਦੇਖੋ ਮੂਹਰੇ ਫਿਰ ਉਰੀ ਲਾ ਲਾਂਗੇ ਨਹੀਂ ਸਕੂਲ,
ਹੋਰ ਫਿਰ ਆ ਵਿਚਾਰੀ ਦਾ ਜੀ ਲੱਗਾ ਰਿਹਾ ਕਰੂਗਾ।
ਹੋਰ ਇੱਥੇ ਆਏ ਆ, ਉਰੇ ਟਾਈਮ ਬਾਹਲਾ ਗਾ, ਉੱਥੇ ਤਾਂ ਸਾਢੇ ਅੱਠ ਜਾਂਦੀਆਂ ਹੈਗੀਆਂ ਤੇ ਡੇ ਇੱਕ ਡੇਢ ਕੁ ਵਜੇ ਮੁੜ ਆਉਂਦੀਆਂ ਹੈਗੀਆਂ।
ਅੱਛਾ। ਜਾਂਦੇ ਤਾਂ ਆਪਣੇ ਵੀ ਜਵਾਕ ਲੇਟ ਹੀ ਨੇ, ਫਿਰ ਉਧਰੋਂ ਗੱਲ ਕਰ ਲੇਟ ਆਉਂਦੇ ਨੇ ਅਕੈਡਮੀ ਚੋਂ, ਸਾਢੇ ਤਿੰਨ ਆਉਂਦੇ ਨੇ।
ਉਹ ਬਾਬਾ ਕਹਿੰਦਾ ਸਕੂਲ 'ਚ ਪੜ੍ਹਦੀ ਹੈਗੀ, ਉਹਨਾਂ ਦਾ ਟਾਈਮ ਥੋੜ੍ਹਾ ਘੱਟ ਹੈ ਕਿਉਂਕਿ ਸਕੂਲ ਨੇੜੇ ਪੈ ਜਾਂਦਾ ਮਹਿਲ ਕਲਾਂ, ਤੇ ਇਹ ਅਕੈਡਮੀਆਂ ਦਾ ਟਾਈਮ ਤੁਹਾਨੂੰ ਪਤਾ ਹੀ ਹੈ ਜ਼ਿਆਦਾ ਹੁੰਦਾ ਗਾ।
ਚਲੋ ਵਿਚਾਰੀ ਦਾ ਕੋਈ ਤਾਂ ਹੀਲਾ ਬਣੂਗਾ ਹੀ, ਜਦੋਂ ਹੁਣ ਰੋਂਦੀ ਆ, ਜੀ ਨਹੀਂ ਲਾਉਂਦੀ ਅਮਨ ਬਿਨਾਂ, ਨੀਤੂ ਬਿਨਾਂ, ਜੋਤ ਬਿਨਾਂ, ਸਾਰਿਆਂ ਦੀ ਤਾਂ ਉਹ ਕਰਦੀ ਆ, ਤਰਸੇਮ ਬਿਨਾਂ, ਮੈਨੂੰ ਉਦੋਂ ਯਾਦ ਕਰਦੀ ਰਹਿੰਦੀ ਆ ਵਿਚਾਰੀ, ਸਾਰਿਆਂ ਦੀ ਮੋਹ ਕਰਦੀ ਹੈਗੀ। ਬਸ ਇਸ ਕਰਕੇ ਐਤਕੀ ਵੀ ਲਾਉਣਾ ਤੀ ਉਹਨੂੰ ਉਰੇ, ਐਤਕੀ ਫਿਰ ਉਹ ਭੈਣ ਕਹਿਣ ਲੱਗ ਗਈ, ਕਹਿੰਦੀ ਸਾਨੂੰ ਔਖਾ ਹੋ ਜੂ, ਸਾਡਾ ਨੀ ਜੀ ਲੱਗਣਾ ਹੈ, ਤਾਂ ਉਹਨਾਂ ਵੀ ਔਖਾ ਹੀ ਆ, ਉਹਨਾਂ ਦਾ ਵੀ ਮਸਾਂ ਜੀ ਲੱਗੂ ਫਿਰ। ਹੁਣ ਕੁੜੀ ਨੂੰ ਕੰਮ ਕਰਾ ਦਿਆ ਕਰੂ ਨੀਤੂ ਨਾਲ, ਕੰਮ ਦਾ ਵੀ ਔਖਾ ਭਾਈ ਫਿਰ।
ਮੰਮੀ ਲਈ ਸੀਗੀ ਕੱਲ ਦਵਾਈ ਗੋਡਿਆਂ ਦੀ ਤੇ ਗੋਡਿਆਂ ਦਾ ਅੱਗੇ ਨਾਲੋਂ ਬਹੁਤ ਫਰਕ ਹੈਗਾ ਤੇ ਹੁਣ ਇੱਕ ਮਹੀਨੇ ਦੀ ਦਵਾਈ ਲੈ ਕੇ ਆਈ ਹੈਗੀ। ਪ੍ਰਦੀਪ ਡਾਕਟਰ ਬਹੁਤ ਵਧੀਆ ਜੀ ਹੱਡੀਆਂ ਵਾਲਾ, ਤੇ ਦਵਾਈ ਹੌਲੀ ਹੌਲੀ ਕੰਮ ਕਰਦੀ ਹੈਗੀ। ਪਹਿਲਾਂ ਤਾਂ ਮੰਮੀ ਕਹਿੰਦੀ ਸੀ ਗੋਡੇ ਪਵਾਵਾਂਗੇ, ਕਹਿੰਦੀ ਗੋਡੇ ਤਾਂ ਵੀ ਹਨਾ ਵੀ ਜਦੋਂ ਦਵਾਈ ਨਹੀਂ ਸੈੱਟ ਹੁੰਦੇ ਗੋਡੇ ਪਵਾਉਣ ਨਾਲ ਤਾਂ ਬਹੁਤ ਵੱਡਾ ਰਿਸਕ ਹੈਗਾ ਜੇ ਪਵਾ ਲਏ, ਕਿਉਂ ਜੇ ਹਿੱਲ ਹੁੱਲ ਗਏ ਫੇਰ ਨਹੀਂ ਲੋਟ ਸੈੱਟ ਆਉਂਦੇ ਗੇ। ਤੇ ਅੱਧੇ ਅੱਧੇ ਭੈਣ ਭਾਈ ਕਹਿੰਦੇ ਵੀ ਸਾਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਿਆ ਗੋਡਿਆਂ ਦਾ, ਅੱਧੇ ਡਰਾ ਦਿੰਦੇ ਹੈਗੇ, ਕਹਿੰਦੇ ਵੀ ਬਹੁਤ ਜ਼ਿਆਦਾ ਦੁੱਖ ਲੱਗਦਾ ਸਾਡੇ, ਵੀ ਬਾਹਲੀ ਤਕਲੀਫ ਆਉਂਦੀ ਬਾਅਦ ਵਿੱਚ।
ਅੱਧੇ ਅੱਧੀਆਂ ਤਾਂ ਜਿਨ੍ਹਾਂ ਨੇ ਪਵਾਏ ਨੇ ਕਹਿੰਦੇ ਅਸੀਂ ਨਵੇਂ ਜਨਮ ਆ ਗਏ
ਤੇ ਪਤਾ ਨਹੀਂ ਭਾਈ ਜਾਣ ਕੇ ਕਹਿ ਦਿੰਦੇ, ਪਤਾ ਨਹੀਂ ਕਿਵੇਂ। ਤੇ ਕਿਉਂਕਿ ਮੰਮੀ ਨੂੰ ਟੇਕ ਨਹੀਂ ਹੈਗੀ ਗੀ ਇੰਨੀ ਵੀ ਇਹਨੂੰ ਆਏ ਵੀ ਤੋਰੇ ਫੇਰੇ ਦਾ ਜ਼ਿਆਦਾ ਰਹਿੰਦਾ ਹੈਗਾ, ਬੈਠ ਨਹੀਂ ਸਕਦੀ ਇਹ, ਕਿਉਂਕਿ ਤੋਰੇ ਫੇਰੇ 'ਚ ਵੀ ਹਿਲਾ ਨਾ ਲਵੇ, ਹੋਰ ਤਾਂ ਇਹਨੂੰ ਕੋਈ ਨਹੀਂ ਦਿੱਕਤ ਹੈਗੀ ਗੀ। ਕਿਉਂ ਜਦੋਂ ਹਲੇ ਗੋਡੇ ਇਹਦੇ ਸਹੀ ਆ, ਉਮਰ ਦੇ ਹਿਸਾਬ ਨਹੀਂ ਦੁਖਦੇ ਮੰਮੀ ਤੇਰੇ ਗੋਡੇ ਤਾਂ,
ਹਾਂ, ਘਸੇ ਪੈ ਗਏ ਨਾ, ਵਿਚਾਲੇ ਰਹਿ ਗਈ ਜੋੜਨੀ ਜੀ ਇਹਦੇ ਐਕਸਰੇ ਚ ਬਿੱਲ ਪੈ ਰਹੀ ਆ, ਉਂਗਲ ਉਂਗਲ ਪੈਂਦੀ ਆ ਬਿੱਲ ਐਕਸਰੇ ਚ ਪਤਾ ਲੱਗਦਾ।
ਤੇ ਉਹ ਤਾਂ ਗੈਪ ਇੰਨਾ ਕੁ ਤਾਂ ਚੱਲੀ ਜਾਂਦਾ, ਕੁਛ ਨਹੀਂ ਹੁੰਦਾ।
ਤੇ ਘਸ ਕੇ ਹੀ ਦੁਖਦੇ ਨੇ, ਦੇਖਦੇ ਹਾਂ ਦਵਾਈ ਖਾ ਕੇ ਫਿਰ ਕੀ ਬਣਦਾ, ਕੱਢਾਂਗੇ ਦੋ ਚਾਰ ਸਾਲ, ਫਿਰ ਇਹਨੇ ਜੋਤ ਦੀ ਬਹੂ ਆ ਜੂਗੀ ਸਾਂਭਣ ਨੂੰ, ਦੋ ਜਣੇ ਸਾਂਭ ਲਿਆ ਕਰਿਓ ਸੱਸ ਨੂੰ। ਹਾਂ, ਇੱਕ ਜਣੇ ਕੰਮ ਕਰ ਲਿਆ ਕਰੋ, ਇੱਕ ਜਣੀ ਮੇਰੇ ਕੋਲ ਬਹਿ ਜਾ ਕਰਿਓ, ਫਿਰ ਐਂ ਕਰ ਲਿਆ ਕਰੋ, ਹਨਾ ਨੀਤੂ? ਦੇਖ ਨੀਤੂ ਨੇ ਰੰਗਲਾ ਕੀਤਾ ਦੁਸਹਿਰੇ ਨੂੰ,
ਸੈਰ ਦਿਖਾ ਦੇ।
ਤੜਕੇ ਦੀ ਮੱਥਾ ਮਾਰੀ ਜਾਂਦੀ ਹੈਗੀ ਆ ਬਿਮਾਰ, ਸਵੇਰ ਦੀ ਲੱਗੀ ਆ ਦੇਖੋ। ਕਹਿੰਦੀ ਮੈਂ ਦੁਸਹਿਰੇ ਨੂੰ ਜਿਉਂ ਪਾ ਕੇ ਇਹ ਚ, ਜਦੋਂ ਆਪਾਂ ਬਾਬੇ ਸ਼ਹੀਦ ਦੀ ਰੋਟੀ ਖਵਾਵਾਂਗੇ, ਕਹਿੰਦੀ ਇਹਦੇ ਵਿੱਚ ਜਿਉਂ ਪਾ ਕੇ ਕਹਿੰਦੀ ਮੈਂ ਪੂਜੂੰਗੀ ਦੁਸਹਿਰਾ। ਚੱਲ
ਹਲੇ ਆਪਾਂ ਰੰਗ ਰੰਗ ਵੀ ਕਰਨਾ ਹੋਊ ਉਧਰ ਬਾਬੇ ਦੀ ਸਮਾਧ ਤੇ।
ਹੋਰ ਕੱਲ ਨੂੰ ਕਰਕੇ ਆਊਗਾ, ਤਾਂ ਹੀ ਤਾਂ ਪਾਇਆ ਜੋਤ ਨੇ ਘੋਲੂਆ, ਹੁਣ ਬਹੁਤ ਸੋਹਣਾ ਬਣਾਤਾ ਘੋਲੂਆ ਪਾ ਕੇ ਮੇਰੇ ਪੁੱਤ ਨੇ, ਜਿਉਂਦਾ ਵਸਦਾ ਰਹੇ ਮਿਸਤਰੀ ਵਾਂਗੂ।
ਅੱਛਾ
ਕਹਿੰਦਾ ਬੀਬੀ ਫਿਰ ਮੈਂ ਕਿਹਾ ਤੀ, ਮੈਂ ਕਿਹਾ ਸਵੇਰੇ ਪਾ ਲਈ, ਹੁਣ ਪੁੱਤ ਤੜਕੇ ਦਾ ਤੂੰ ਮੋਟਰ ਤੋਂ ਆਇਆ ਖੇਤੋਂ, ਦੋ ਤਿੰਨ ਵਾਰੀ ਮੋਟਰ ਕੱਢ ਲਈ ਪਾ ਲਈ, ਸੈੱਟ ਨਹੀਂ ਆਈ, ਹੁਣ ਫਿਰ ਹਲੇ ਕੱਢੀ ਹੋਈ ਆ, ਹੋਰ ਮੋਟਰ ਲੈ ਕੇ ਆਊਗਾ ਭਾਈ।
ਤੇ ਮੈਂ ਜੀ ਹਰ ਵਾਰੀ ਤਿਆਰ ਕਰਦੀ ਹੁੰਦੀ ਹਾਂ। ਪਿਛਲੀ ਵਾਰ ਵਾਲਾ ਐਵੇਂ ਪਿਆ ਸੀਗਾ ਤੇ ਉਹਨੂੰ ਮੈਂ ਧੋ ਕੇ ਸਮਾਰ ਕੇ ਕਲਰ ਲਾ ਕੇ ਦੁਬਾਰੇ ਪੇਂਟ ਕਰਤਾ। ਉਹ ਤਾਂ ਉਹ ਦੁਬਾਰੇ ਦੇ ਕੇ ਜਾਂਦੇ ਹੁੰਦੇ ਕਰਵਾ ਚੌਥ ਵੇਲੇ ਹਨਾ, ਉਹ ਵਰਤਾਂ ਵਾਲੇ ਬਸ ਦਿੰਦੇ ਹੁੰਦੇ ਆ, ਮੈਂ ਪੇਂਟ ਕਰ ਲੈਂਦੀ ਹੁੰਦੀ ਹਾਂ।
ਹਾਂ, ਵਰਤਾਂ ਦੇ ਕੇ ਜਾਂਦੇ ਹੁੰਦੇ ਆ।
ਮੇਰੀ ਮੰਮਾ ਨੇ ਤਾਂ ਜੀ ਕਦੇ ਰੱਖਿਆ ਨੀਗਾ, ਫਿਰ ਮੈਂ ਚਲੋ ਪੇਂਟ ਕਰ ਲੈਂਦੀ ਹੁੰਦੀ ਹਾਂ।
ਤੇ ਫਿਰ ਆ ਜਾਂਦੀ ਹੈ ਵਿਚਾਰੀ, ਫਿਰ ਉਹ ਆਪਾਂ ਜੋੜਾ ਕਰੂਆਂ ਦਾ ਲਹਾ ਲੈਂਦੇ ਆ ਵੀ ਵਿਚਾਰੀ ਉਹ ਵੀ ਆਸ ਕਰਕੇ ਆਉਂਦਾ, ਲਾਗੀ ਤੱਥੀ ਹੁੰਦਾ ਜਿਹੜਾ, ਇਸ ਕਰਕੇ ਆਪਾਂ ਖਾਲੀ ਨਹੀਂ ਮੋੜਦੇ ਉਹਨੂੰ, ਫਿਰ ਦਾਣਾ ਪੱਕਾ ਪਾ ਦਿੰਦੇ ਆ ਪੁੱਤ ਵੀ ਸ਼ਗਨ ਮਨਾ ਜਾ। ਕਹਿੰਦੀ ਵੀ ਉਹ ਕਹਿ ਦਿੰਦੀ ਆ, ਬੇਬੇ ਮੈਂ ਤੁਹਾਡੇ ਘਰਾਂ ਚੋਂ ਹੀ ਖਾਣਾ। ਕੋਈ ਨਾ ਭਾਈ, ਤੂੰ ਦੇ ਜਾ ਕਰੂ ਏ, ਤੈਨੂੰ ਆਪਦਾ ਤੇਰਾ ਬਿਹਾਰ ਦਾਣਾ ਦਾ ਕਰ ਦਿੰਦੇ ਆ। ਤੇ ਲਾਗੀ ਤੱਥੀਆਂ ਨੇ ਵੀ ਬਹਾਨੇ ਨਾਲ ਹੀ ਆਉਣਾ ਹੁੰਦਾ ਪੁੱਤ, ਊਂ ਕੌਣ ਆਉਂਦਾ ਕਿਸੇ ਦੇ।
ਕਹਿ ਕਹਿ ਤਰੀਕ ਦੇ ਵੀ ਵਰਤ ਕਹਿ ਤਰੀਕ ਦੇ?
ਹੈਂ? ਪਤਾ ਨਹੀਂ ਮੈਨੂੰ ਤਾਂ, ਡੈਰੀ ਦੇਖੋ।
ਹਾਂ, ਪਤਾ ਨਹੀਂ।
ਚਲੋ ਹੁਣ ਜੀ ਤੇ ਦੁਸਹਿਰੇ ਤੋਂ ਬਾਅਦ ਜੀ ਫਿਰ ਵਰਤ ਆਉਣਗੇ ਕਰਵਾ ਚੌਥ ਦੇ, ਤੇ ਆਪਾਂ ਨਹੀਂ ਰੱਖਦੇਗੇ ਵਰਤ, ਤੇ ਕਈ ਭੈਣਾਂ ਰੱਖਦੀਆਂ ਗੀਆਂ ਵਰਤ ਕਰਵਾ ਚੌਥ ਦੇ, ਤੇ ਕਹਿ ਦਿੰਦੇ ਹੈਗੇ ਵੀ ਆਪਦੇ ਪਤੀ ਦੀ ਉਮਰ ਵਧਾਉਣ ਵਾਸਤੇ, ਕਿਉਂਕਿ ਉਮਰ ਵਧਾਉਣੀ ਘਟਾਉਣੀ ਮਹਾਰਾਜ ਦੇ ਹੱਥ ਹੈ ਜੀ, ਤੇ ਆਪਾਂ ਕਿਹੜੇ ਉਮਰ ਵਧਾਉਣ ਵਾਲੇ ਆ।
ਚੌਥ ਦੇ ਹੁੰਦੇ ਨੇ।
ਬਸ ਇੱਕ ਤਿਉਹਾਰ ਹੈਗਾ, ਹੈਗਾ ਤਾਂ ਬਾਣੀਆਂ ਬਾਹਮਣਾਂ ਦਾ, ਵਿੱਚ ਜੱਟ ਮਨਾਈ ਜਾਂਦੇ ਹੈਗੇ।
ਸਾਰੇ ਹੀ ਬਣਾਈ ਜਾਂਦੇ ਨੇ ਹੁਣ ਤਾਂ ਜਿਹਨੇ ਰੱਖਣਾ।
ਗੁਰਮੀਤ ਭੂਆ ਵੀ
ਹਾਂ,
ਗੁਰਮੀਤ ਦੇਖ ਲੈ, ਤੇਰੀ ਨਣਦ ਸੁੱਖ ਨਾਲ।
ਬਣਾ ਦਿੰਦੇ ਆ।
ਉਹ ਹੁਣ ਤਾਂ ਬਾਲੇ ਵਰਤ ਰੱਖੇ ਹੋਣਗੇ ਮੈਨੂੰ ਲੱਗਦਾ।
ਹਾਂ, ਸ਼ੌਂਕ ਹੁੰਦਾ ਕੁਛ ਆਪੋ ਆਪਦਾ ਹਨਾ।
ਹਾਂ, ਸ਼ੌਂਕ ਹੁੰਦਾ ਗਾ। ਚੱਲ ਇੱਕ ਦਿਨ ਰੈਸਟ ਹੋ ਜਾਂਦੀ ਹੈ ਕਿ ਢਿੱਡ ਨੂੰ, ਹੋਰ ਤਾਂ ਕੁਛ ਨਹੀਂ।
ਹਾਂ, ਹੋਰ ਪੇਟ ਸਾਫ਼ ਹੋ ਜਾਂਦਾ ਬਹਾਨੇ ਨਾਲ।
ਹੂੰ।
ਸਹੀ ਹੁੰਦੀ ਆ ਗੱਲ।
ਸੁਨੇਹਾ ਸੁਨੇਹਾ ਖਾ ਪੀ ਕੇ।
ਹੋਰ ਤੇ ਡੈਡੀ ਨੂੰ ਚਾਹ ਵੀ ਦੇਣੀ ਤੂੰ, ਉੱਠ ਖੜਿਆ।
ਨਹੀਂ ਤਾਂ ਪੱਕਾ ਲਾਈ, ਗਰਮੀ ਵਾਲੀ ਹੈ।
ਪੱਖਾ ਲਾ ਦੇ ਹੁਣ ਤਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਜੋ ਟਾਈਮ ਹੋ ਚੁੱਕਿਆ ਸ਼ਾਮ ਦੇ ਚਾਰ ਵੱਜ ਚੁੱਕੇ ਨੇ, ਸਵਾ ਚਾਰ। ਤੇ ਤੁਹਾਨੂੰ ਕੱਲ ਵੀ ਦੱਸਿਆ ਸੀ, ਪਰਸੋਂ ਤੋਂ ਲੈ ਕੇ ਗਲਾ ਬਹੁਤ ਖਰਾਬ ਹੈ, ਖੰਘ ਜ਼ੁਕਾਮ ਨੇ ਬਹੁਤ ਔਖੇ ਕਰੇ ਹੋਏ। ਤੇ ਅਸੀਂ ਕਣਕ 'ਚ ਨਿੰਮ ਪਾਉਂਦੇ ਹੁੰਦੇ ਹਾਂ ਬਾਈ, ਨਿੰਮ ਪਾਉਂਦੇ ਹੁੰਦੇ ਕਣਕ 'ਚ। ਤੇ ਕਣਕ ਆਪਾਂ ਖੋਲਿਆ ਢੋਲ ਤਕਰੀਬਨ ਤੀਹ ਅਪ੍ਰੈਲ ਦਾ ਭਰਿਆ ਹੋਇਆ ਸੀਗਾ। ਤੁਸੀਂ ਅੱਜ ਲਾ ਲਓ ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ ਚੜ੍ਹਨ ਨੂੰ ਆ ਗਿਆ ਸੀ। ਮਹੀਨੇ ਬਾਅਦ ਢੋਲ ਖੋਲ੍ਹਿਆ ਤੇ ਉਹ ਜਿਹੀ ਦੀ ਉਹੀ ਜਿਹੀ ਕਣਕ ਪਈ ਹੈ ਜੀ, ਇੱਕ ਦਾਣਾ ਕਣਕ ਦਾ ਨਹੀਂ ਖਰਾਬ ਹੋਇਆ। ਤੇ ਅਸੀਂ ਇਹ ਢੋਲ ਸਾਰਾ ਖਾਲੀ ਕਰਨਾ ਤੇ ਇਹਦਾ ਬੀ ਗ੍ਰਾਈਂਡ ਕਰਾ ਕੇ ਲਿਆਉਣਾ। ਸਾਡੇ ਅੱਡੇ 'ਤੇ ਨਾ ਮਸ਼ੀਨ ਲੱਗੀ ਹੋਈ ਆ, ਤੁਹਾਨੂੰ ਉਹ ਮਸ਼ੀਨ ਵੀ ਦਿਖਾਵਾਂਗੇ ਕਿਵੇਂ ਉਹ ਦਾਣੇ ਅੱਡ ਕੱਢਦੀ ਹੈ, ਬਰੀਕ ਟੁੱਟ ਅੱਡ ਕੱਢਦੀ ਹੈ, ਜਿਉਂ ਅੱਡ ਕੱਢਦੀ ਹੈ, ਕਿਵੇਂ ਉਹ ਸਾਰਾ ਸਾਫ਼ ਕਰ ਦਿੰਦੀ ਹੈ ਤੇ ਵਧੀਆ ਵੀ ਬਣਾ ਦਿੰਦੀ ਹੈ ਪੂਰਾ। ਤੇ ਟੁੱਟ ਟੋਟਾ ਵਿੱਚ ਕੋਈ ਡੱਕਾ ਡੋਲਾ ਸਭ ਚੁੱਕ ਦੂਗਾ। ਨਿੰਮ ਦੇਖੋ ਜੀ, ਉਹ ਵੀ ਪੱਤੇ ਪਏ ਨੇ ਸੁੱਕੇ ਤੇ ਕਣਕ ਬੇਰਾਂ ਵਰਗੀ ਹੈ। ਬੀ ਆ ਇਹ ਅੱਠ ਸੌ ਛੱਬੀ, ਬਹੁਤ ਵਧੀਆ ਬੀ ਅੱਠ ਸੌ ਛੱਬੀ। ਇਹਦਾ ਨਿਕਲਣ ਨਿਕਲਣਾ ਝੂਠ ਹੀ ਆ ਵੀ ਇੰਨਾ ਬਹੁਤ ਨਿਕਲਦਾ ਬਈ ਇਹ। ਜਿੰਨੀ ਇਹਦੀ ਸੇਵਾ ਕਰ ਲਓਗੇ, ਜਿਵੇਂ ਜਵਾਕ ਨੂੰ ਆਪਾਂ ਵਿੱਚ ਨੂੰ ਮੋਟਾ ਕਰ ਲੈਂਦੇ ਖਵਾ ਖਵਾ, ਉਹੇ ਜਿਹੇ ਦਾਣੇ ਬਣ ਜਾਂਦੇ ਨੇ। ਬੜਿੰਗ ਵਾਲਾ ਕੰਮ ਨਹੀਂ ਹੈ, ਬਹੁਤ ਚੰਗਾ ਬੀਜ ਹੈ ਯੂਨੀਵਰਸਿਟੀ ਦਾ।
ਤੁਸੀਂ ਵੀ ਜਿਹਨੇ ਲਾਉਣਾ ਜ਼ਰੂਰ ਲਾਇਓ ਪੰਜ ਪੰਜ ਕਿੱਲੇ, ਚਾਰ ਚਾਰ, ਜਿੰਨਾ ਕੁ ਬਾਹਾਂ ਦੇ ਹਿਸਾਬ ਨਾਲ ਜਿੰਨਾ ਕੁ ਲਾਉਣਾ। ਅਸੀਂ ਤਾਂ ਅਠਾਰਾਂ ਕਿੱਲੇ ਇਸੇ ਦੀ ਲਾਵਾਂਗੇ, ਸਾਢੇ ਅਠਾਰਾਂ। ਸਾਰਾ ਇਹ ਵੀ ਹੋਆ ਇਸ ਕੱਦੂ। ਜੇ ਉਹੀ ਕੋਈ ਗੱਟਾ ਖੜ ਗਿਆ, ਕੋਈ ਤਾਂ ਮੱਥੇ ਨਵਾਂ ਲੈ ਕੇ ਬੀਜ ਦਈਏ, ਉਹ ਤਾਂ ਅੱਡ ਗੱਲ ਆ। ਅੱਜ ਲੁਧਿਆਣੇ ਮੇਲੇ ਤੇ ਅੱਜ ਵੀ ਨਹੀਂ ਜਾ ਗਿਆ, ਕੱਲ੍ਹ ਵੀ ਨਹੀਂ ਜਾ ਗਿਆ। ਕੱਲ੍ਹ ਮੋਟਰ ਨੇ ਉਲਝਾ ਰੱਖਿਆ ਸੀ, ਮੋਟਰ ਲੱਗੇ ਸਵਾਹ ਲੰਮਾ ਹੋਇਆ ਪਿਆ ਸੀ। ਇਸ ਕਰਕੇ ਇੱਕ ਲੱਤ ਆਉਂਦੀ ਆ ਮੂੰਹ ਚ ਨਿੰਮ ਦੀ, ਦੇਖ ਲਓ ਇੰਨੀ। ਜਦੋਂ ਬੋਲਦਾ ਕਿ ਉਹ ਗਰਦ ਚੜ੍ਹਦੀ ਆ, ਹਨਾ, ਜਦ ਗਰਦ ਚੜ੍ਹਦੀ ਆ ਨਿੰਮ ਦੀ ਇੰਨੀ।
ਹੂੰ।
ਤੇ ਚਲੋ ਮਿਲਦੇ ਹਾਂ ਤੁਹਾਨੂੰ ਅੱਗੇ। ਲੁਧਿਆਣੇ ਮੇਲੇ ਤੇ ਜਾਇਆ ਨਹੀਂ ਗਿਆ, ਮੋਟਰ ਨੇ ਉਲਝਾ ਰੱਖੀ, ਪੂਰੀ ਵੀਡੀਓ ਵੀ ਦੇਖੀ ਗਈ। ਅੱਜ ਵੀ ਸਾਰਾ ਦਿਨ ਮੋਟਰ ਤੇ ਲੰਘ ਗਿਆ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ ਅੱਗੇ।
ਟਾਈਮ ਪੰਜ ਵੱਜ ਚੁੱਕੇ ਜੀ। ਹੁਣ ਆਪਾਂ ਸਬਜ਼ੀ ਧਰ ਲਈ ਤੇ ਆਟਾ ਗੁੰਨ ਕੇ ਰੱਖ ਲਾਂਗੇ ਤੇ ਭਾਂਡਾ ਭਾਂਡੇ ਭੁੰਡੇ ਮਾਂਜ ਕੇ ਤੇ ਬਾਅਦ ਵਿੱਚ ਫਿਰ ਆਪਾਂ ਰੋਟੀ ਬਣਾਵਾਂਗੇ।
ਜੋਤ ਲਾ ਰਿਹਾ ਗੱਡੀ ਮੈਂ ਕਿ ਹੁਣ ਟਰੈਕਟਰ ਮਗਰ ਪਿੰਗਾ ਪਾ ਕੇ ਬੋਰੀਆਂ ਧਰਾਂਗੇ। ਬੋਰੀਆਂ ਆਪਾਂ ਭਰ ਦਿੱਤੀਆਂ ਨੇ ਪੰਜ ਤੇ ਚਾਰ ਨੌ, ਨੌ ਤੇ ਪੰਜ ਕਿੰਨੀਆਂ ਨੇ ਤੂੰ ਵੀਹ। ਨੀਤੂ ਨੇ ਬਹੁਤ ਜ਼ਿਆਦਾ ਕੰਮ ਕਰਾਇਆ, ਬਾਲਟੀਆਂ ਭਰ ਭਰ। ਕਹਿੰਦੀ ਡੈਡੀ ਇੰਨਾ ਮੁੜਕਾ ਕਿਤੇ ਨਿਕਲਿਆ ਸੀ, ਇੰਨੀ ਗਰਮੀ ਕਿਤੇ ਨਹੀਂ ਆਈ ਸੀ। ਤੇ ਕੁੜੀਆਂ ਨੂੰ ਵੀ ਜੇ ਕੰਮ ਲਾਵੇ ਮੁੰਡਿਆਂ ਦੇ ਬਰਾਬਰ ਹੀ ਕੰਮ ਕਰਦੀਆਂ ਨੇ। ਨੀਤੂ ਬਹੁਤ ਕੰਮ ਕਰਾਉਂਦੀ ਆ ਬਾਈ ਸਾਰਾ ਦਿਨ। ਤੇ ਜੋਤ ਗੱਡੀ ਬੈਂਕ ਲਾ ਰਿਹਾ, ਹੁਣ ਟਰੈਕਟਰ ਦਾ ਪਿੰਗਾ ਪਾ ਕੇ ਲਿਆਊਗਾ। ਤੇ ਕੱਲ੍ਹ ਨੂੰ ਆਪਾਂ ਬੀਜ ਸਮਰਾ ਲਿਆਵਾਂਗੇ। ਕੱਲ੍ਹ ਨੂੰ ਬੀਜ ਸਮਾਰਦੇ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ ਕਿਵੇਂ ਸਮਾਰਦੇ ਨੇ ਬੀਜ, ਗ੍ਰਾਈਂਡ ਕਿਵੇਂ ਹੁੰਦਾ ਬੀਜ। ਹਾਂਜੀ, ਸੁਬਾਹ ਸੁਬਾਹ ਸੱਤ ਵਜੇ ਦਾ ਟਾਈਮ ਹੈ। ਕੁਦਰਤ ਬਹੁਤ ਸੋਹਣਾ ਨਜ਼ਾਰਾ ਸਵੇਰ ਦਾ, ਧੁੱਪ ਖਿੜੀ ਹੈ ਤੇ ਹੁਣ ਘੰਟੇ ਕੁ ਨੂੰ ਪੱਸੋਂ ਚੱਲ ਪੈਣੀ ਹੈ। ਪੱਸੋਂ ਆ ਜਿਹੜੀ ਫਸਲਾਂ ਵਾਸਤੇ, ਇਨਸਾਨਾਂ ਵਾਸਤੇ, ਸਭ ਵਾਸਤੇ ਵਧੀਆ ਹੈ। ਪੱਸੋਂ ਦੀ ਹਵਾ 'ਚ ਬੰਦੇ ਦਾ ਹੱਡ ਗੋਡਾ ਘੱਟ ਦੁਖਦਾ। ਪੱਸੋਂ ਦੀ ਹਵਾ ਚੰਗੀ ਮੰਨੀ ਗਈ ਹੈ। ਤੇ ਇਹ ਬੈਠਣੀ ਹੈ ਹੁਣ ਤਿੰਨ ਵਜੇ ਥਾਈਂ ਤਲਿਆਈ 'ਚ। ਹੁਣ ਲੱਗ ਜਾਣੀਆਂ ਗੁੱਚੇ ਮਾਰਨ ਮਸਤੀ ਨਾਲ ਆਪਦੀ ਨਾਲ ਪੂਰੇ। ਤੇ ਆਪਾਂ ਵੱਡੀਆਂ ਦੋਨੇ ਮੱਝਾਂ ਬੰਨ ਦਿੰਦੇ ਆ ਬਾਈ। ਕਾਰਨ ਕੀ ਆ, ਇਹ ਆਪ 'ਚ ਉਹ ਕਰਦੀਆਂ ਨੇ, ਉਹ ਮੋਟਰ ਥੱਲੇ ਹੋ ਕੇ ਨਾਲ ਤਾਂ ਭਿੜਦੀਆਂ ਨੇ, ਫਿਰ ਪਾਣੀ ਬਾਹਰੇ ਡੁੱਲ ਜਾਂਦਾ ਖੇਲ ਦਾ, ਖੇਲ ਉਛਲਣ ਲੱਗ ਜਾਂਦੀ ਹੈ। ਦੂਜੀਆਂ ਝੋਟੀਆਂ ਹੀ ਬਹਿ ਜਾਣੀਆਂ ਪਾਣੀ 'ਚ। ਤਲਿਆ ਵੀ ਅੱਜ ਪੂਰਾ ਨੱਕੋ ਨੱਕ ਭਰਿਆ ਗਾ, ਜਿੰਨਾ ਕਹਦੇ ਉਨਾ ਪਾਣੀ ਹੈ ਤਲਿਆ 'ਚ। ਤੇ ਗਾਈ ਕਹਿ ਰਹੀ ਆ ਮੈਨੂੰ ਨਹੀਂ ਵਾੜਿਆ। ਹੈਂ, ਕੀ ਕਹਿੰਦੀ ਹੋ? ਸੈਲਫੀ ਲਓ, ਸੈਲਫੀ, ਸੈਲਫੀ ਲਓ, ਇੱਧਰ ਜਾ ਕੇ।
ਆਹ ਝੋਟੀਆਂ ਨੇ ਹੁਣ ਇਹ ਆਪਣੇ ਕੋਲੇ ਚੌਥਾ ਕੱਟਾ ਹੋ ਗਿਆ, ਇਹ ਵੀ ਪਾਲਣਾ, ਤਿੰਨ ਝੋਟੀਆਂ ਹੋ ਗਈਆਂ ਤੇ ਉਹ ਮੱਝ ਵੇਚ ਦਾਂਗੇ ਹੁਣ। ਤੇ ਮਗਰ ਦੀ ਮਗਰ ਮਾਲ ਤਿਆਰ ਹੋਈ ਹੈ। ਆਏ ਸਾਲ ਲੱਖ ਡੇਢ ਲੱਖ ਦੇ ਪਸ਼ੂ ਵੀ ਵਿਕ ਜਾਣ ਜੇ ਪਾਲ ਕੇ, ਤਾਂ ਵੀ ਕਿਸਾਨ ਨੂੰ ਵਧੀਆ ਮੁਨਾਫਾ ਹੋ ਜਾਂਦਾ। ਕਿਉਂ ਦੋ ਕਿੱਲਿਆਂ ਦੀ ਫਸਲ ਡੇਢ ਲੱਖ, ਦੋ ਢਾਈ ਕਿੱਲਿਆਂ ਚੋਂ ਬਚਦਾ ਗਾ, ਤਿੰਨ ਤਿੰਨ ਕਿੱਲਿਆਂ ਚੋਂ। ਜੇ ਡੇਢ ਲੱਖ ਦੇ ਪਸ਼ੂ ਆਪਾਂ ਸਾਲ 'ਚ ਵੇਚਤੇ, ਸਮਝ ਲਓ ਆਪਾਂ ਸਫਲ ਕਿਸਾਨ ਆ। ਦੋ ਮੈਸਾਂ, ਇੱਕ ਮੈਂਸ, ਕਿਉਂ ਇੱਕ ਮੈਂਸ ਹੁਣ ਮੇਰੀ ਆਹ ਮੈਂਸ ਤਾਂ ਦੱਸਦੇ ਸੀ, ਉਹ ਕਹਿੰਦੇ ਇੱਕ ਪੱਚੀ ਤੀਹ ਦੀ ਵਿਕ ਜੂ। ਮੱਝਾਂ ਦਾ ਰੇਟ ਵਧੀਆ, ਚੰਗਾ ਪਸ਼ੂ ਪਾਲਿਆ ਹੋਇਆ ਜਿਹੜਾ ਵਧੀਆ ਪੈਸੇ ਵਟਾਉਂਦਾ। ਤੇ ਪਸ਼ੂ ਪਾਲੋ ਬਾਈ, ਜਿਹਨੇ ਘੱਟ ਰੱਖੇ ਨੇ, ਇੱਕ ਇੱਕ ਝੋਟੀ ਹੋਰ ਲਓ, ਝੋਟੀਆਂ ਲਓ ਤੇ ਪਾਲੋ ਇਹਨਾਂ ਨੂੰ, ਪਾਊਡਰ ਪੂਡਰ ਪਾਓ, ਆਪ ਹੀ ਰਹਿ ਜਾਂਦੇ ਨੇ ਬਾਈ। ਆਹ ਆਪਣੀ ਹੁਣ ਇੱਕ ਕ੍ਰੋਸ ਕਰਾਤੀ ਸਾਹਨ ਤੋਂ, ਪਹਿਲਾਂ ਟੀਕਾ ਭਰਾਇਆ ਸੀ, ਹੀਟ ਨਹੀਂ ਛੱਡੀ ਇਹਨੇ, ਫਿਰ ਸਾਹਨ ਤੋਂ ਕ੍ਰੋਸ ਕਰਾਤੀ, ਹੁਣ ਹੀਟ ਛੱਡ ਗਈ ਇਹ। ਤੇ ਹੁਣ ਆਹ ਝੋਟੀ ਦੀ ਆਸ ਆ ਦਸ ਵੀਹ ਦਿਨਾਂ 'ਚ ਇਹਨੇ ਵੀ ਦੁੱਧ ਰਲ ਜਾਣਾ। ਫਿਰ ਮੂਹਰੇ ਜੋੜਾ ਸੂਗਾ ਇਕੱਠਾ, ਇੱਕ ਘਰੇ ਰੱਖ ਲਾਂਗੇ ਤੇ ਇੱਕ ਵੇਚ ਦਾਂਗੇ। ਇਸ ਤਰ੍ਹਾਂ ਸਿਸਟਮ ਜਿਹਾ ਚੱਲੀ ਜਾਂਦਾ। ਤੇ ਸੁਬਾਹ ਸੁਬਾਹ ਦੀ ਇੱਕ ਵਾਰ ਤੁਹਾਨੂੰ ਫੇਰ ਗੁੱਡ ਮਾਰਨਿੰਗ। ਹਰੇ ਬਾਈ ਮੱਥੇ ਲੱਗਦੀ ਆ ਸਵੇਰੇ ਸਵੇਰੇ ਤੁਰਦਿਆਂ ਤੇਲ 'ਚ, ਜਿਵੇਂ ਹੁਣ ਮੈਨੂੰ ਸ਼ੂਗਰ ਆ, ਤੇਲ 'ਚ ਤੁਰਨਾ ਬਹੁਤ ਵਾਰੀ ਦੱਸਿਆ, ਬਹੁਤ ਚੰਗਾ ਲੱਗਦਾ ਜੀ। ਚਲੋ ਆਓ ਮਿਲਦੇ ਹਾਂ ਜੀ ਅੱਗੇ ਤੁਹਾਨੂੰ। ਇੱਧਰ ਆਇਆ, ਕੀ ਲੱਛਣ ਫੜਿਆ ਜਾਂਦਾ? ਇੱਧਰ ਆ, ਆਇਆ, ਪਾਣੀ ਖਰਾਬ ਕਰੀ ਜਾਂਦੀ, ਪਾਈਪ ਤੋੜੇਂਗੀ। ਐਂ ਧੱਕਾ ਕਰਦੇ ਨੇ, ਪਾਈਪ ਦੇ ਵਿੱਚ ਵੜ ਜਾਓ। ਦੇਖੋ ਜੋ ਕਿ ਸਿੰਗ ਲਾਉਂਦੀਆਂ ਨੇ ਆਪਦਾ ਵੀ ਸਿੰਗ 'ਚ ਖੁਰਕ ਆਉਣ। ਹਟ ਜਾ, ਹਟ ਜਾ, ਹਟ ਇੱਧਰ ਆ ਇੱਧਰ। ਹੁਣ ਪਰਾਂ ਹੋ। ਐ ਨਹਾਉਂਦੀਆਂ ਨੇ ਮਸਤੀ ਨਾਲ ਆਪਦੀਆਂ। ਅੱਜ ਕੱਢੀ ਕੱਢੀ ਤੇ ਫਿਰ ਇੱਕ ਆਹ ਹੋਰ ਮੰਗਾਈ, ਇਹ ਹੋਰ ਮੰਗਾਈ ਤੇ ਹੁਣ ਉਹ ਨੁਕਸ ਨਿਕਲਿਆ ਤੇ ਜੋੜ ਮੱਚੇ ਦਾ, ਤੇ ਹੁਣ ਚਲਾ ਕੇ ਦੇਖਦੇ ਆ, ਉਹੀ ਫੇਰ ਪਾਈ ਆ ਬਾਈ। ਤੇ ਹੁਣ ਚਲਾ ਕੇ ਦੇਖਦੇ ਆ ਕਿਵੇਂ ਚੱਲੂ। ਲਾਈਟ ਚੱਲੀ ਜਾਂਦੀ ਆ। ਤੇ ਇਹੀ ਚੀਜ਼ਾਂ ਜੱਟ ਨੂੰ ਮਾਰ ਲੈਂਦੀਆਂ ਨੇ, ਇਹੀ ਦੱਬ ਲੈਂਦੀਆਂ ਨੇ। ਵਾਧੂ ਖਰਚ ਸਾਡਾ ਹੁਣ ਇਹਦੇ ਰੁਪਈਆ ਵਿੱਚ ਹੀ ਲਾ ਕੇ ਪੰਤਾਲੀ ਤੋਂ ਸੰਤਾਲੀ ਹਜ਼ਾਰ ਰੁਪਈਆ ਲੱਗ ਜੂ, ਪੰਤਾਲੀ ਤੋਂ ਉੱਤੇ ਉੱਤੇ ਖਰਚਾ ਲੱਗੂ ਸਾਰੇ ਕਾਹੇ ਦਾ। ਹਜੇ ਆਹ ਤਾ ਤਾਰ ਆ ਜਿਹੜੀ, ਤਾਰ ਡਾਊਨ ਆ, ਕਿਹੜਾ ਡੰਗ ਸਾਰ ਨੂੰ ਪਾਤੀ, ਫਿਰ ਮੂਹਰੇ ਸਿਆਲਾਂ 'ਚ ਨਵੀਂ ਤਾਰ ਪਾਵਾਂਗੇ ਸਾਰੀ। ਤਿੰਨ ਸਾਢੇ ਤਿੰਨ ਸੌ ਫੁੱਟ ਤਾਰ ਲਿਆਉਣੀ ਪਊ। ਬਹੁਤ ਔਖਾ ਬਾਈ, ਜੱਟ ਦੀ ਜੂਨ ਬੁਰੀ, ਐਵੇਂ ਨਹੀਂ ਕਿਹਾ ਕਿਸੇ ਨੇ। ਤੇ ਕਿਹਦੇ ਕਿਹਦੇ ਨਾਲ ਹੋ ਹੋਇਆ ਬਾਈ ਇਸ ਤਰ੍ਹਾਂ ਵੀ ਮੋਟਰ ਨਵੀਂ ਲਿਆਂਦੀ, ਉਹ ਵੀ ਨਾ ਚੱਲੀ, ਕੱਢ ਲਈ, ਪਾ ਲਈ, ਹੋਰ ਮੰਗਾ ਲਈ? ਦੱਸੋ, ਕਮੈਂਟ ਜ਼ਰੂਰ ਕਰਿਓ। ਲਿਆਂਦੀ ਸੀ।